ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਲੈਣ ਗਏ ਤੇ ਰੱਸਾ ਲੱਗਦਾ ਪਤਲਾ ਏ ਹੈ ਭਲਵਾਨ,
ਪਤਲਾ ਜ਼ਿਆਦਾ ਕਾਸ ਹੋ ਜਾਂਦਾ ਬਸ।
ਪਰ ਇਹ ਜੇ ਇਹਦੇ ਗੱਲ ਦੇਖੀਏ ਪੁਰਾਣੇ ਗੱਲ ਫਿਰ ਉਨਾ ਹੀ ਆ।
ਹੂੰ, ਪਰ ਉਹ ਚ ਗਿੱਲਾ ਗੁੱਲਾ ਹੋਇਆ ਵਾ ਨਾ, ਐਨ ਘਸਿਆ ਵਾ, ਐਨ
ਹੈਂ
ਘਸ ਕੇ ਫੁੱਲ ਜਾਂਦਾ ਉਸ ਉਸ ਚ ਵੀ।
ਹੂੰ ਉਹੀ ਕਹਿੰਦਾ,
ਇਹਨੇ ਟਾਇਟ ਜ਼ਿਆਦਾ ਹੋ ਜਾਣਾ ਤੇਰਾ, ਵੱਧ ਵੱਧ ਜਾਣਾ ਬਹੁਤ।
ਪਰ ਜਿਹੜਾ ਵਾਧਾ ਨਹੀਂ ਹੈਗਾ,
ਇੱਕ ਸੌ ਨਹੀਂ, ਇੱਕ ਸੌ ਵੀਹ ਫੁੱਟ ਆ।
ਇਹ ਜ਼ਿਆਦਾ ਮੋਟਾ ਏ ਜਿਹੜਾ ਇਹਦੇ ਨਾਲ ਜੋੜਿਆ ਵਾ ਤਾਂ ਆਪਾਂ ਨੇ।
ਹੂੰ। ਮੈਂ ਤੈਨੂੰ ਕਹਿੰਦਾ ਵੀ ਹੇਠਾਂ ਜ਼ਿਆਦਾ ਵੱਧ ਜਾਣਾ ਜਾਂ ਬੰਨਣਾ।
ਅੱਛਾ ਅੱਛਾ ਹੇਠਾਂ ਹਾਂ ਇੱਕ ਸੌ ਵੀਹ ਫੁੱਟ ਆ। ਪਹਿਲਾਂ ਮੇਰੇ ਕੋਲ ਤਾਂ ਸੌ ਫੁੱਟ,
ਫਿਰ ਸੱਠ ਫੁੱਟ ਲਾ ਲੈ ਇੱਕ ਸਾਈਡ।
ਇੱਕ ਸੌ ਵੀਹ ਫੁੱਟ ਹੋ ਗਿਆ।
ਉੱਪਰ ਨੂੰ ਕਿੰਨਾ ਵੱਧ ਤੋਂ ਵੱਧ ਦਸ ਫੁੱਟ ਚਲੇ ਜਾਊਗਾ।
ਆਈ ਨਹੀਂ ਹੁੰਦਾ ਹੁਣ ਆਏ ਤਾਂ ਯਾਰ ਮਿੱਠੂ, ਪਹਿਲਾਂ ਮੇਰਾ ਸੌ ਫੁੱਟ ਤਾਂ, ਹੁਣ ਬਾਰਾਂ ਫੁੱਟ ਹੀ ਟਰਾਲਾ ਤਾਂ ਨਹੀਂ, ਚੱਲ ਦਸ ਦਾ ਤਾਂ ਕੋਈ ਚੱਕਰ ਨਹੀਂ।
ਤੇਰਾ ਦਸ ਫੁੱਟ ਦਸ ਫੁੱਟ ਵੱਧ ਜਾਣਾ ਤੇਰਾ।
ਪਹਿਲਾਂ ਬਾਰਾਂ ਫੁੱਟਾ ਹੀ ਟਰਾਲਾ ਤਾਂ ਉਹਨੂੰ ਵੀ ਸੌ ਫੁੱਟ ਦਾ ਰੱਸਾ ਪੈਂਦਾ ਸੀ, ਯਾਨੀ ਕਿ ਕਈ
ਹੂੰ ਹੂੰ। ਬਾਕੀ ਗੰਨੇ ਦਾ ਵੀ ਹਿਸਾਬ ਆ, ਜੇ ਗੰਨਾ ਸਿੱਧਾ ਫਿਰ ਤਾਂ ਘੱਟੇ ਪੈਂਦਾ।
ਹੂੰ ਹੁਣ ਇਹਦੇ ਦੋ ਟੋਟੇ ਕਰ ਦੇਣੇ, ਪਤਾ ਲੱਗਦਾ ਬਹੁਤ ਆ ਦੇਖਣ ਨੂੰ।
ਇਹ ਬ- ਹੈਗਾ ਬਹੁਤ ਹੈ।
ਤੇ ਤਿੰਨ ਬਣਾ ਦਿੰਦੇ ਆ, ਜ਼ਿਆਦਾ ਬੜਾ
ਮੈਂ ਤਿੰਨ ਬਣਾਏ ਗਏ, ਗੱਬੇ ਨੂੰ ਪਾਏ ਕਰੂੰ।
ਗੱਬੇ ਨੂੰ ਪਾ ਲਈ ਜੇ ਕਦੇ ਲੋੜ ਆ, ਨਹੀਂ ਲੋੜ ਹੈਗੀ ਤਾਂ
ਦੋ ਹੀ ਬਹੁਤ ਆ, ਮਿਣ ਕੇ ਵੱਢ ਲੈਂਦੇ ਆ।
ਵੱਢਣੇ ਨੂੰ ਰਹਿਣ ਦਿੰਦੇ ਨਹੀਂ, ਇੱਕ ਹੀ ਪਾ ਕੇ ਦੇਖ ਲੈਂਦੇ, ਜੇ ਜ਼ਿਆਦਾ ਹੀ ਬੜਾ ਲੱਗਿਆ ਫਿਰ ਤਿੰਨ ਬਣਾ ਦੂੰਗੇ।
ਤੇ ਐਂ ਘੁਮਾ ਕੇ ਪਾ ਦੇ ਕਰੂੰ।
ਤਿੰਨ ਦਾ ਹੋਵੇ ਦੋ ਦੋ ਹੀ ਰਹਿਣੇ ਆ।
ਹੈਂ
ਕਿਸੇ ਨੇ ਜ਼ਿਆਦਾ ਚੀਜ਼ ਉਹ ਚਾਹੇ ਪਰ ਹੋਵੇ ਕੋਈ ਲਦਾਨ ਫੇਰ ਤੇ ਕਰੂੰਗਾ, ਲਦਾਨ ਹੋਵੇ ਫਿਰ ਕਿਆ ਕਰੂੰਗਾ।
ਆਹੋ, ਡੇਢ ਡੇਢ ਡੂਢ ਸੌ ਨੂੰ ਤਾਂ ਠੀਕ ਰਹਿਣਾ।
ਤਿੰਨ ਹਾਂ, ਛੋਟੇ ਛੋਟੇ ਕਰਨੇ।
ਪਰ ਐਵੇਂ ਪਤਲਾ ਊਂ ਹਾਂ ਦੇਖਣ ਨੂੰ।
ਉਸ ਦੇਖ, ਜਿਹੜਾ ਛੋਟਾ ਟਰਾਲਾ ਹੁੰਦਾ ਉਹਦੇ ਕੋਲ ਲਦਾਨ ਆਟੋਮੈਟਿਕ ਉੱਪਰ ਹੋ ਜਾਂਦਾ, ਰੱਸਾ ਕੰਮ ਆ ਜਾਂਦਾ। ਲੰਬੇ ਟਰਾਲੇ ਤੇ ਤੇਰਾ ਉਹੀ ਲਦਾਨ ਵੀ ਘਟ ਜਾਣਾ।
ਆਹੋ
ਠੀਕ ਆ, ਇਹ ਬਹੁਤ ਵਧੀਆ, ਵਧੀਆ ਇਹ।
ਇਹ ਚੀਜ਼ ਦੇ ਬਹੁਤ ਫਰਕ ਆ। ਕਿੰਨੇ ਰੁਪਏ ਮਿਲੇ?
ਡੇਢ ਸੌ।
ਉਹ ਡੇਢ ਸੌ ਕਹਿੰਦਾ ਕਿ ਉਹ
ਉਹ ਚਿੱਟਾ ਕਹਿੰਦਾ ਤਾ, ਕਹਿੰਦਾ ਚਿੱਟਾ ਲੈਣ ਦੀ ਸਲਾਹ ਤੀ, ਮੈਂ ਕਿਹਾ ਚਿੱਟਾ ਰਹਿਣ ਦੇ ਯਾਰ।
ਨਹੀਂ, ਨੀਲਾ ਚਾਹੀਦਾ ਟਰਾਲੇ ਨਾਲ ਦਾ।
ਲੈ
ਹਾਂ, ਓਕੇ।
ਇਹ ਹੋਇਆ ਨੌ ਸੌ ਰੁਪਏ ਦਾ,
ਨੌ ਸੌ ਦਾ ਠੀਕ ਆ।
ਉਹ ਗਿਆਰਾਂ ਸੌ ਦਾ ਕਹਿੰਦਾ ਬੰਬ।
ਪਹਿਲਾਂ ਬਾਰਾਂ ਸੌ ਦਾ ਤਾਂ ਦੂਆ ਉਹ ਪਿਛਲੇ ਸਾਲ ਲਿਆਏ ਤੇ ਜਿਹੜਾ ਅਸੀਂ ਦੇਖਣਾ, ਉਹ ਚੱਕ ਹੀ ਲਿਆ ਉਹਦੇ ਵਾਲਾ।
ਫਰਕ ਹੋਊਗਾ,
ਠੀਕ ਹੈ ਜੀ।
ਫਰਕ ਹੋਊਗਾ ਕੋਈ।
ਹਾਂ ਹਾਂ ਭਲਵਾਨ,
ਐਕਸ਼ਨ।
ਇਹ ਟੈਂਡਰ ਫੇਲ ਹੋ ਗਿਆ ਹੈ,
ਇਹ ਮਹਿੰਗਾ ਭਾਈ ਤਾਂ ਹੀ ਆ।
ਤਾਂ ਹੀ ਇਹ ਪਿਛਲੇ ਸਾਲ ਬਾਰਾਂ ਸੌ ਦਾ ਆਇਆ ਤਾਂ ਪਰਾਰ।
ਐਮ ਐਮ ਦਾ ਫਰਕ ਆ, ਤਾਂ ਹੀ ਪਤਾ ਨਹੀਂ ਲੱਗਦਾ। ਊਂ ਵੈਸੇ ਦੇਖਣ ਨੂੰ ਤਾਂ ਨਹੀਂ ਪਤਾ ਲੱਗਦਾ। ਦੋ ਐਮ ਐਮ ਦਾ ਫਰਕ ਆ, ਦੇਖ ਲੈ।
ਤੈਨੂੰ ਮੈਂ ਉਹੀ ਕਹਿੰਦਾ, ਮੈਂ ਇਹ ਮੈਨੂੰ ਪਤਾ ਵੀ ਮੈਂ ਵੀ ਕਹਾਂ ਵੀ ਇਹ ਹਜ਼ਾਰ ਦਾ, ਅੱਗੇ ਮੈਂ ਬਾਰਾਂ ਸੌ ਦਾ ਲੈ ਗਿਆ ਤੇ ਇੰਨਾ ਹੀ ਉਹ ਲੱਗਿਆ ਉਨਾ ਹੀ ਮੋਟਾ ਮੈਨੂੰ ਇਹ
ਹੂੰ।
ਦੁਕਾਨ 'ਚ ਪਿਆ, ਪਰ ਇਹ ਮੋਟਾ ਥੋੜਾ ਜਿਹਾ ਇਹ ਘੱਟ ਆ।
ਚੱਲ ਕੋਈ ਨਹੀਂ, ਬਦਲ ਲਿਆਉਂਦੇ ਉਹਨਾਂ ਕੋਲ ਤਾਂ ਲੱਗੀ ਹੋ ਜਾਣਾ। ਵੀਹ ਪੰਜਾਹ ਰੁਪਏ ਘਾਟਾ ਪੈ ਜੂ ਕੰਪਨੀ ਨੂੰ।
ਨਹੀਂ ਦੂਈ ਲਿਆ ਡਸੀਆਂ ਜੀਆਂ।
ਬੈਲਟ
ਹਾਂ
ਨਹੀਂ ਆ ਦੇਖ ਲੈ, ਪਿਛਲੇ ਸਾਲ ਰੱਸਾ ਲਿਆ ਤਾਂ ਮੈਂ ਕਿਹਾ ਵੀ ਚੱਲ ਰੇੜੀ ਤੇ ਸਰੀ ਜਾਣਾ, ਉਹ ਜਗਦੀਪ ਨੂੰ ਦੇ ਦਿੱਤਾ।
ਬਾ ਹੁਣ ਆ ਕਿਸੇ ਹੋਰ ਨੂੰ ਦੇ ਤੇ ਪੁੱਛ ਲੈ, ਗਾਹਕ ਹੁੰਦਾ ਬਿੰਦਰ ਵਰਗਾ
ਨਾ ਨਾ,
ਪਤਲਾ ਏ,
ਤਾਂ ਕਿਆ ਹੋ ਗਿਆ?
ਕਿਸੇ ਨੂੰ ਨੀ ਦੇਣਾ ਹੈਗਾ। ਹਾਂ ਹਾਂ, ਠੀਕ ਜਾਓ ਫਿਰ ਪੈਸਿਆਂ ਨੂੰ।
ਪਤਲਾ ਏ, ਪਤਲਾ ਏ, ਪਤਲਾ। ਅਗਲੇ ਤੇ ਵੀ ਨਹੀਂ ਕੰਮ ਆਉਣਾ। ਫਾਇਦਾ ਕਿ ਮੈਨੂੰ ਐਂ ਲੱਗਿਆ ਵੀ ਉੱਡਾ ਹੀ ਮੋਟਾ। ਮੈਂ ਵੀ ਗੌਰ ਨਹੀਂ ਕਰੀ ਦੁਕਾਨ ਵਿੱਚ ਹਨੇਰਾ ਜੀ ਕਰਕੇ ਸਾਜਰੇ।
ਹਾਂ,
ਮੈਂ ਕਿਹਾ ਚੱਲ ਠੀਕ ਆ ਵੀ ਐਡਾ ਕੀ ਆ। ਅਠਾਰਾਂ ਉਹਨੇ ਪਹਿਲਾਂ ਅਠਾਰਾਂ ਦਿਖਾਇਆ ਤਾ, ਉਹ ਜ਼ਿਆਦਾ ਪਤਲਾ ਤਾ। ਮੈਂ ਕਿਹਾ ਵੀ ਨਹੀਂ ਯਾਰ, ਇਹਦੇ ਨਾਲੋਂ ਮੋਟਾ ਉਹ। ਜਦ ਦੇਖਿਆ ਉਹਨੇ ਵੀਹ ਦੇ ਦਿੱਤਾ, ਹੈ ਅਸਲ 'ਚ ਬਾਈ ਐਮ ਐਮ ਤਾਂ।
ਚੱਲ
ਚੱਲ ਬਦਲੇ ਆਉਣਾ, ਜਾਣਾ ਹੀ ਆ। ਸਟicker ਲੈਣ ਬਣੀ ਨਹੀਂ ਗੱਲ, ਫੋਟੋ ਦੇ ਕੇ ਆਇਆ ਤਾ ਉਹਨਾਂ ਨੂੰ।
ਹੂੰ
ਹੁਣ ਲਿਆਉਂਗਾ, ਨਾਲੇ ਫੋਟੋ ਲਿਆਉਂਗੇ, ਚੱਲਦੇ ਆਪਾਂ, ਨਾਲੇ ਬੱਸਾਂ ਮੋੜੇ ਆਉਂਦੇ ਆ।
ਫੇਰ ਕਹਿ ਦੂ ਆਏ ਨਾ ਕਹਿ ਫੇਰ ਅੱਜ ਵੀ ਕਿਤੇ ਸਪੀਕਰ
ਨਾ ਨਾ, ਉਹ ਤਾਂ ਕਹਿੰਦਾ ਅੱਜ
ਹੈ ਵਜੀ।
ਕੋਈ ਚੱਕਰ ਨਹੀਂ। ਘੰਟਾ ਗਿਆ ਤਾਂ ਉਹਨੇ ਤਾਂ ਘੰਟੇ ਤੋਂ ਉੱਪਰ ਹੋ ਗਿਆ ਹੁਣ। ਰੋਟੀ ਰੋਟੀ ਖਾ ਕੇ ਜਾਂਦੇ ਆ ਹੁਣ। ਹੋਰ ਫੇਰ ਕਿੱਦਾਂ?
ਬਸ ਠੀਕ ਆ, ਵਧੀਆ।
ਹੋਰ ਭਲਵਾਨ ਦੇਤਾ ਆ, ਬਦਲ ਕੇ ਲਿਆਂਦਾ ਭਲਵਾਨ ਹੁਣ।
ਕਿਉਂ ਬਦਲ ਕੇ ਲਿਆ?
ਆਹੋ ਠੀਕ ਆ, ਜ਼ਿਆਦਾ ਬਰੀਕ ਤਾਂ
ਹੋਰ ਕਿਆ, ਪਹਿਲਾਂ ਜ਼ਿਆਦਾ ਬਰੀਕ ਆ ਗਿਆ ਭਲੇਖੇ ਗੱਲ ਜਾਂ ਘਰ ਵਾਲੇ ਦਾ ਰੱਸੇ ਕੰਮ ਲਾ ਕੇ ਦੇਖਿਆ ਜਿਹੜਾ ਜਗਦੀਪ ਨੂੰ ਦਿੱਤਾ ਤਾ ਪਿਛਲੇ ਸਾਲ। ਮੈਂ ਕਿਹਾ ਵੀ ਫਿਰ ਔਖਾ ਹੈ ਹੁਣ, ਕਈ ਵਾਰੀ ਬੰਦਾ ਕੋਈ ਅਸੀਂ ਨਹੀਂ ਜ਼ਿਆਦਾ ਲੱਦੂਗੇ, ਕੋਈ ਹੋਰ ਤਾਂ ਜ਼ਿਆਦਾ ਲੱਦੇ ਲੈਂਦਾ।
ਇੱਕ ਸੌ ਵੀਹ ਪੱਚੀ ਰੁਪਏ ਕਿਲੋ ਦਿੱਤਾ ਹੁਣ।
ਇੱਕ ਸੌ ਪੈਂਤੀ,
ਵੀਹ ਪੱਚੀ ਰੁਪਏ ਕਿਲੋ ਫਿਰ ਤਾਂ।
ਇੱਕ ਸੌ ਵੀਹ ਪੱਚੀ ਦੇ
ਇੱਕ ਸੌ ਵੀਹ ਪੱਚੀ ਕਿਹਾ ਨੇ।
ਆ ਇੱਕ ਸੌ ਵੀਹ ਪੱਚੀ ਮੰਗਦੇ ਵੀਹ ਪੱਚੀ,
ਨਾ ਨਾ, ਇੱਕ ਸੌ ਸੌ ਭੁੱਲ ਗਿਆ ਇਹ।
ਨਾ ਨਾ, ਇੱਕ ਸੌ ਵੀਹ ਪੱਚੀ।
ਚੌਦਾਂ ਪੰਦਰਾਂ ਸੌ ਦਾ ਪੈ ਗਿਆ ਇਹ। ਪਹਿਲਾਂ ਪੈ ਗਿਆ ਤਾਂ ਸਾਢੇ ਨੌ ਸੌ ਦਾ, ਸਵਾ ਨੌ ਸੌ ਦਾ।
ਕਿੰਨਾ? ਦਸ ਕਿਲੋ ਦਾ?
ਉਹ ਹੈਗਾ ਤਾਂ ਸਵਾ ਸਾਢੇ ਛੇ ਕਿਲੋ, ਇਹ ਹੋ ਗਿਆ ਸਵਾ ਦਸ ਕਿਲੋ।
ਆ ਦਸ ਕਿਲੋ ਦਾ।
ਮੈਂ ਚੱਲ ਹੁਣ ਮੋਟਾ ਹੀ ਠੀਕ ਆ, ਤਕੜਾ। ਫਿਰ ਲਿਆਇਆ ਵੀ ਲੰਬਾ ਉਹਦੇ ਨਾਲੋਂ ਮੈਂ ਨਾ ਪੈਨ ਵਾਲੇ ਨਾਲੋਂ, ਜਿਹੜਾ ਆਪਣੇ ਕੋਲ ਮੇਰੇ ਕੋਲ ਪੈਨਾ ਤਾਂ ਉਹਦੇ ਜਿੰਨੇ ਹੀ ਲਿਆਇਆ ਤਾਂ ਇੱਕ ਸੌ ਵੀਹ ਫੁੱਟ
ਉਹਦੇ ਨਾਲ ਵੀ ਲੰਬਾ ਲਿਆ।
ਸੌ ਫੁੱਟ।
ਨਾ, ਇੱਕ ਸੌ ਵੀਹ।
ਹਾਂ,
ਹੁਣ ਚਾਹੇ ਤਿੰਨ ਸੌ ਲੱਦ ਲਈ ਜਾਈ ਤੂੰ,
ਆਹੋ, ਨਾ ਤਾਂ ਦਸ ਠੀਕ ਆ।
ਤੇ ਵਾਧੂ ਥੱਲੇ ਇਕੱਠਾ ਹੋਇਆ ਰਹਿਣਾ। ਮਸਰੀ ਲੱਗਿਆ ਬੀਜਣ,
ਹਾਂ,
ਹੂੰ
ਬਸ ਠੀਕ ਹੈ। ਡਰੇਲੇ ਚੱਕ ਲਿਆਉਣੀ ਸੀ ਜਿਹੜੀ ਕਿ ਮੈਂ ਬੀਜੀ ਸੀ।
ਕਿਹੜੀ ਡਰਿਲ? ਵਾਹ ਵੀ ਉਹੀ ਡਰਿਲ ਆ, ਦੇਸੀ ਡਰਿਲ ਆ। ਉਹ ਕਿੱਥੇ?
ਨਾਲ ਦਾ
ਉਹਦੇ ਤਾਂ ਘਰਾਂ ਦਾ ਜੀ ਭਾਈ, ਉਹਨਾਂ ਕੋਲੇ ਹੋਣੀ ਆ ਫਿਰ।
ਨਹੀਂ, ਉਧਰ ਪਈ ਸੀ, ਉਹ ਉੱਥੇ ਬਾੜੀ ਚ।
ਅੱਛਾ
ਜਿਹੜਾ ਜਾਊਗਾ ਉੱਥੇ ਤੇ
ਇੱਧਰ
ਬੈਠੇ
ਇਹ ਪਿਆਜ਼ ਲਾ ਦੇਣੀ।
ਪਿਆਜ਼
ਪਿਆਜ਼ ਲਾਉਣੇ ਆ, ਪਿਆਜ਼।
ਠੀਕ ਆ। ਮਸਰੀ ਵੀ ਮੇਰੇ ਹੁਣ ਜੰਮਿਆ ਹੀ ਐ ਨਾ, ਪਰ ਮੈਂ ਨਾ
ਹੂੰ ਹੁਣ ਤੂੰ ਪਾਣੀ ਲਾਉਣ ਵਾਲਾ ਹੋ ਗਿਆ, ਸੁੱਕ ਗਿਆ ਦੇਖ ਤੇਰਾ ਖੇਤ।
ਤੇਰੇ ਨਾਲੋਂ ਬਾਅਦ ਚ ਬੀਜੀ ਮੈਂ।
ਮੇਰੇ ਤਾਂ ਗਿੱਲ ਬਹੁਤ ਸੀ,
ਮੇਰੇ ਵੀ ਤਾਂ ਰੌਣੀ ਕਰਿਆ ਤੇ ਬਾਅਦ ਚ ਰੌਣੀ ਕਰਿਆ ਮੈਂ।
ਬਾਅਦ ਤਾਂ ਤਾਂ ਨਾ ਪਹਿਲਾਂ
ਹਾਂ, ਇੱਕ ਦਿਨ ਪਹਿਲਾਂ ਵਾਇਆ ਮੈਂ।
ਦੇਖ ਲੱਗਦਾ ਨਹੀਂ ਸੁੱਕੇ ਹੋਏ ਬੂਟੇ ਤੇਰੇ ਬੜੇ ਆ।
ਪੱਤੇ ਦੇ ਲਗੇ ਜਿਹੜੇ ਸਾਗ ਆਉਂਦੀ ਖੜ ਖੜ ਕਰਦੇ ਉੱਪਰ ਤੇ।
ਉੱਤਾ ਨਹੀਂ ਤਾਂ ਝਾੜਨਾ ਹੀ ਹੈ।
ਚਲੋ ਥੋੜੇ ਹੀ ਰਹਿ ਗਏ, ਆਏ ਆ ਬਈ।
ਆ ਵੀ ਪਾ ਲਵਾਂ
ਪਾ ਦੇ ਸਾਰੀ ਉਹ।
ਵਿੱਚੇ ਡਾਏ ਦੇ ਮਿਕਸ।
ਹੂੰ
ਠੀਕ ਆ। ਫੁੱਟ ਫੁੱਟ ਕੁ ਦੀ ਲਾਈਨ ਪਾ ਬੀਜੀ
ਦਾ ਥੋੜਾ ਲਿਆ ਯਾਰ।
ਬਹੁਤ ਆ।
ਹੋ ਫੁੱਟ ਕਿਤੇ
ਆਹੋ ਗਿੱਠ ਤੋਂ
ਇੱਕ ਗਿੱਠ ਬਸ।
ਗਿੱਠ ਨਾਲੋਂ ਜ਼ਿਆਦਾ ਕਰ ਲਈ।
ਹੂੰ।
ਕਹਿੰਦੇ ਪਛੇਤੀ ਨੇੜੇ ਚਾਹੀਦੀ।
ਆਹੋ ਫਿਰ ਚਾਹੀਦੀ ਤਾਂ ਨੇੜੇ ਆ, ਪਰ ਫੇਰ ਵੀ ਕੱਦ ਬਹੁਤਾ ਨਾ ਕਰੇ, ਚੰਗੀ ਗੱਲ ਆ।
ਚੱਲ ਦੇਖਦੇ
ਚੱਲ ਦੇਖਦੇ ਆ ਉਹ ਬੀਜ ਕੇ।
ਹੂੰ ਬੀਜ ਕੇ ਕਿ ਵਧੀਆ, ਮੈਂ ਵੀ ਤਾਂ ਬੀਜੀ ਵੀ ਮੇਰੇ ਹੁਣ ਜੰਮਣ ਲੱਗੀ, ਜਿਹੜੀ ਸੁੱਕ ਚ ਔਕਣੀ ਪਈ ਆ ਹਲੇ।
ਜਿਹੜੀ ਪਿੰਡ ਬੀਜੀ ਆ ਤੈਂ।
ਪਿੰਡ ਨਹੀਂ, ਪਿੰਡ ਵਾਲੇ ਦਾ ਪੰਗਾ ਲੈ ਹੋ ਗਿਆ।
ਹਾਂ, ਸਪਰੇਅ ਕਰਤੀ ਤੈਂ ਉੱਪਰ ਤੇ, ਤਾਂ ਹੀ ਸਵੇਰੇ
ਹਾਂ
ਇਹਦੇ।
ਦੇਖਿਆ ਮੈਂ।
ਅੱਛਾ,
ਉਹ ਬਸ ਅਸਰ ਕਰ ਗਈ, ਲਸਣ ਪ ਕਰਿਆ ਨਹੀਂ,
ਲਸਣ ਦਾ ਕੀ ਕਰਨਾ ਤਾਂ,
ਨਾਲੇ ਛੋਲਿਆਂ ਪਰ ਵੀ ਹੋ ਜਾਂਦੀ ਆ ਉਹ।
ਲਸਣ ਤਾਂ ਪਹਿਲਾਂ ਹੀ ਕੌੜਾ ਹੁੰਦਾ।
ਅਸਲ 'ਚ ਉਹ ਪਾਣੀ ਚਾਹੀਦਾ ਤਾ
ਪਾਣੀ ਤਾਂ ਮੈਨੂੰ ਗਿੱਲਾ ਤਾਂ ਬਹੁਤ ਆ ਖੇਤ ਯਾਰ।
ਲਸਣ ਪਤਾ ਠੀਕ ਆ
ਲਸਣ ਤਾਂ ਠੀਕ ਆ, ਲਸਣ ਦਾ ਚੱਕਦਾ ਕੱਖ ਸਾਰਾ ਹੀ। ਚੱਲ ਦੇਖਦਾ ਮੈਂ ਅੱਜ ਐਂਟਰਾ ਕਾਲ ਕਰਦਾ ਉਹਦੇ ਪਰ ਫਿਰ। ਉਹ
ਦੁਬਾਰੇ ਬੀਜ ਦੀ ਯਾਰ।
ਨਾ। ਹੁਣ ਤੇ ਕਿਹੜਾ ਬੀਜ ਆ ਜੂਗਾ
ਛੋਲੇ ਨਹੀਂ ਆ, ਮਸਰੀ ਤਾਂ ਬੀਜ ਹੋ ਜਾਣੀ।
ਨਵੰਬਰ ਤੱਕ ਮਾਸਰੀ ਪਰ ਵੀ ਕਰਤੀ।
ਘਰਾਂ ਵਾਲੀ ਕਹਿੰਦਾ ਫਿਰ ਝੋਨਾ ਛੋਲੇ ਦੀ ਜਗ੍ਹਾ ਮਸਰੀ ਬੀਜ ਹੋ ਜੂ, ਨਹੀਂ ਫਿਰ ਪਿਆਜ਼ ਲੱਗ ਜੂ ਅਗਲੇ ਮਹੀਨੇ, ਹੋਰ ਕਿਆ।
ਹਾਂ
ਉਹ
ਉਹ ਵੀ ਨਵੇਂ ਤੇ ਨਵੇਂ ਸਟਾਰਟ ਕਰਦਾ।
ਕੱਢਦਾ ਕਹਿੰਦਾ ਮਿੱਠੂ ਨੂੰ ਪੁੱਛ ਲੈ, ਮੈਂ ਮਿੱਠੂ ਦੀ ਵੀ ਸਲਾਹ ਲੱਤੀ ਸੀ, ਮਿੱਠੂ ਕਹਿੰਦਾ ਹੋ ਜਾਣੀ।
ਨਾ ਲਿਖਿਆ ਹੋਇਆ ਸਾਲਿਆਂ ਨੇ ਹੋ ਜਾਣੀ ਫਿਰ ਕੋਈ ਬਾਅਦ ਕੱਢਦਾ ਜੈ ਡੋਜ਼ ਜ਼ਿਆਦਾ ਲਾਤੀ।
ਲੈ ਪੰਪ ਦੀ ਉਨੀ ਆ ਭਾਈ।
ਡੋਜ਼ ਜ਼ਿਆਦਾ ਲਾ।
ਇਹ ਫੁੱਲਾਂ ਫੱਲਾਂ ਪਰ ਲਿਖਿਆ ਹੋਇਆ ਯਾਰ, ਸਬਜ਼ੀਆਂ ਪਰ ਸਾਰੀਆਂ ਪਰ ਪਤਾ ਨਹੀਂ ਕਿਆ ਚੱਕਰਬਾਜੀ ਹੋਈ। ਇਹ ਐਕਸਪਾਇਰ ਤਾਂ ਨਹੀਂ ਹੋ ਗਈ ਤੀ?
ਨਾ ਨਾ ਐਕਸਪਾਇਰ ਕਾਹਨੂੰ ਹੋਈ ਆ।
ਹਾਂ, ਨਾ ਇਹ ਪੁਰਾਣੀ ਹੋ ਗਈ ਹੋਵੇ।
ਉਹ ਕਹਿੰਦਾ ਤਾਂ ਵੀ ਤੇ ਅਸਰ ਕਰਦੀ ਆ, ਕਹਿੰਦਾ ਵੀ ਫੇਰ ਠੀਕ ਹੋ ਜਾਂਦਾ।
ਹੂੰ ਉਹ ਪਾਣੀ ਲਾਇਆ ਤੇ ਹੁੰਦਾ ਸੀ।
ਝੱਟ ਭੱਟ ਵਾਲਾ ਕੰਮ ਹੈ।
ਬਾਕੀ ਹਾਂ
ਕਿੱਧਰ ਨੂੰ ਕੱਢੂੰਗਾ ਹੁਣ?
ਆ ਇਹਨੂੰ ਕੱਢ ਦੇਣਾ
ਹਾਂ ਇਹ ਲੋਟ ਚਾਹੀਦੀ ਆ,
ਹਾਂ,
ਧੁੱਪਾਂ ਨੂੰ ਪੈਣੀ।
ਜਿਹੜੀ ਮਾੜੀ ਮੋਟੀ ਧੁੱਪਾਂ ਇਹ ਲੋਟ ਪੈਂਦੀ ਆ। ਪਿੱਛੇ ਸੁਹਾਗਾ ਵੀ ਆ।
ਖੜ ਜੀ ਇੱਕ ਮਿੰਟ, ਦੇਖ ਲੈਣ ਦੇ ਪਹਿਲਾਂ ਮੈਨੂੰ।
ਨੇੜੇ ਲਾ ਲੈ ਇੱਕ ਜਮੀ ਨਾਲ।
ਕੈ ਸਾਈਡ ਖਾਸੇ ਆਉਂਦਾ ਸੀ।
ਚੱਲ ਵਾਹਿਗੁਰੂ।
ਚੱਲ
ਮੇਰੇ ਮਸਰੀ ਜੇ ਸੁਹਾਗੇ ਜੇ ਕਰਕੇ ਹੀ ਰਹਿ ਗਈ ਉੱਪਰ ਥੋੜੀ ਜੀ, ਬਾਹਰ ਨੰਗੇ ਰਹਿ ਗਏ ਦਾਣੇ। ਜੰਮ ਤਾਂ ਆਏ ਉਹ ਵੀ ਗਿੱਲ ਗਿੱਲ, ਪਰ ਟਾਈਮ ਲੈਣਾ ਉਹਨਾਂ ਨੇ। ਚੱਲ
ਪਰ ਬਾ ਮਿੱਟੀ ਪਈ ਐ ਮਾੜੀ ਮਾੜੀ।
ਹਾਂ ਹਾਂ ਪੈ ਗਈ ਤੇ ਪਰ ਤਾਂ ਉਹ ਵਧੀਆ ਲੱਗੀ ਪਿੱਛੇ ਭਾਰੀ ਆ ਉਹ।
ਪਈ ਜਾਣੀ ਉਹ ਤਾਂ ਬਸ।
ਹੂੰ ਉਹ ਹੈ ਵੀ ਗਿੱਲਾ ਖੇਤ।
ਚੱਲ
ਉਹ ਦੇਖ ਐ ਵਧੀਆ ਸੁਹਾਗਾ ਮਾਰਦੀ ਆ।
ਨਾਲ ਨੂੰ ਰਹਿ, ਹੋਰ ਦੂਰ ਹੁੰਦੀ।
ਉਹਦਾ ਤੇਰੇ ਹੱਥ ਆ ਸਟੀਅਰਿੰਗ ਤਾਂ
ਨਹੀਂ, ਉਹਦੇ ਹੱਥ ਵੀ ਹੈ ਨਾ।
ਠੀਕ ਆ, ਇੰਨੀ ਕੁ ਦੂਰ, ਬਹੁਤੀ ਨੇੜੇ ਵੀ ਨਹੀਂ ਚਾਹੀਦੀ, ਬਹੁਤੀ ਦੂਰ ਵੀ ਨਹੀਂ ਚਾਹੀਦੀ। ਬਸ ਆਹ ਕਹਿੰਦੇ ਪਛੇਤੀ ਦਾ ਥੋੜਾ ਬੀਜ ਵਧਾ ਦੇਵੇ,
ਆਹੋ ਵੀ ਨੇੜੇ ਕਰ ਦਵੇ ਬੀਜ ਵੱਧ
ਉਹ ਵੀ ਬੀਜ ਵਧਾ ਦਿੰਦੇ ਆ। ਉਹ ਕਿੰਨਾ ਬੀਜ ਲਿਆ ਤਾ ਇਹ ਬਾਈ ਇਹਦਾ ਵੀ ਥੋੜਾ ਹੋਣਾ,
ਪਾਈ ਆ ਥੋੜਾ
ਥੋੜਾ ਹੈ।
ਹੋਰ ਕਿਆ।
ਨਾ,
ਚੌਦਾਂ ਪੰਦਰਾਂ ਕਿਲੋ ਪੈਂਦਾ ਕਿੱਲੇ ਦਾ,
ਉਹ ਤੂੰ ਦੇਖੀ ਜਾ ਇਹ
ਕਿੱਲੇ ਦਾ ਚੌਦਾਂ ਪੰਦਰਾਂ ਕਿਲੋ ਕਿੰਨਾ ਹੋ ਗਿਆ?
ਐਵਰੇਜ ਕੱਢ ਲਾ।
ਪਾਇਆ ਤਾਂ ਉੱਧਰ ਮੈਂ ਕਿਲੋ ਡੇਢ ਕਿਲੋ ਵੀ ਪਾਤਾ ਸਭ ਬਾਰਾਂ ਮੰਗੋ ਦਿੰਦੇ।
ਚੱਲ
ਹਾਂਜੀ ਵੀ ਜਿੰਨੇ
ਲਓ ਜੀ, ਮਸਰੀ ਕੀ ਨਹੀਂ ਆਏ ਬਾਪੂ ਅਰ ਸ਼ਾਹੂ ਕਾਰ ਜੀ ਮੁਆਇਨਾ ਕਰਨ ਆਏ ਆ। ਅਸਲ ਵਿੱਚ ਨਾ ਸ਼ਾਹੀ ਦੇ ਪਰ ਥੋੜੀ ਜੀ ਮਿੱਟੀ ਘੱਟ ਪਈ,
ਆ ਮਿੱਟੀ ਘੱਟ ਪਈ ਆ।
ਜਿੱਥੇ ਮਿੱਟੀ ਪੈ ਗਈ ਉੱਥੇ ਐ ਜੰਮਿਆ ਹੀ ਆ।
ਹਾਂ
ਦੇਖ ਲੈ ਹੁਣ ਲੱਗ ਹੀ ਜੰਮਣਾ ਇਹ ਤਾਂ।
ਜਿੰਨੇ ਹਾਂ ਹਾਂ ਲੈਣ ਸੇ ਤੇ ਦੇਖੀ ਉਹ ਸਹੀ ਮਾਰਦੀ ਕਹਾਂ ਤਾਂ
ਉਹਦੇ ਸਾਹਮਣੇ ਖੜ ਕੇ, ਇੱਧਰ ਖੜ ਕੇ ਦੇਖ ਲੈਣ ਕਿਕੜਾ ਦਿਖਦੀ ਆ। ਹਾਂ, ਗਾਹਾਂ ਰਿਆਈ ਮਾਰਦੀ ਆ।
ਹੂੰ ਗੰਨਾ ਨਹੀਂ ਹੈ ਮੈਂ
ਗੰਨਾ ਵੀ ਜੰਮਿਆ ਆ ਹੁਣ, ਇਹਨਾਂ ਦਾ ਜੰਮਿਆ ਵਾ। ਦੇਖ ਆ ਤਾਂ ਸਪਰੇਅ ਮਾਰਤੀ ਦੀ ਮੈਂ ਝਟਪਟ। ਇੱਧਰ ਨੂੰ ਲਾਈਨ ਦੇਖ ਸਿੱਧੀ, ਹਾਂ ਸਿੱਧੀ ਲਾਈਨ ਦੇਖ।
ਆ ਗੰਨਾ ਹੈ। ਹਾਂ ਹਾਂ ਜੰਮਿਆ।
ਮਸਰੀ ਤਾਂ ਜੰਮੇ ਹੀ ਸਾਰੀ।
ਹਾਂ
ਓਏ ਜੰਮੇ ਹੋਣੀ ਹੋਰ ਜਿਹੜੀ ਹੈਗੀ ਇੱਧਰ ਜ਼ਿਆਦਾ ਜੰਮੀ, ਜਿੱਥੇ ਆਪਾਂ ਲਫਾਫਾ ਬੰਨਤਾ ਤਾਂ ਫਿਰ
ਮੈਂ ਗੜਾਈ ਕਰੂੰਗਾ ਜੀ ਹੁਣ ਆ ਕੱਖ ਦੀ।
ਲੜਾਈ ਤਾਂ ਕਰਨੀ ਓ ਪੈਣੀ ਆ ਹੁਣ।
ਹੂੰ
ਇਹ ਵੀ ਕੱਲ ਤੇ ਕੱਖ ਹੈ ਉਹਦੀ।
ਹੈਂ ਨਹੀਂ ਜੰਮਣ ਲੱਗ ਗਿਆ ਫੇਰ
ਆਹ ਹੈਗਾ ਜੰਮਿਆ ਹੋਇਆ।
ਚਲ ਮਾੜਾ ਮੋਟਾ ਤਾਂ ਕੁਝ ਫਿਰ ਦੇਖ।
ਲੜਾਈ ਤਾਂ ਕਰਨੀ ਓ ਪੈਣੀ ਇਹਦੀ ਇੱਕ।
ਮੈਂ ਕਿਹਾ ਹੁਣ ਖੁਰਪੀ ਘੁੰਮੀ ਫਿਰ ਬਹੁਤ ਲੋਟ ਟੋਕਰੇ
ਹੂੰ
ਹਲੇ ਨਹੀਂ ਕਮਾਉਣੀ ਹੈਗੀ ਸ਼ਾਹੀ,
ਟੋਕਰੇ ਵਿੱਚ।
ਆ ਲਈ
ਨਹੀਂ ਨਹੀਂ
ਹੈਂ
ਬਈ ਇੱਕ ਗਾਹਾਂ ਲੇਬਰ ਖਾਲੂ ਸਾਨੂੰ ਪੈ ਅੱਗੇ।
ਹਲੇ ਉਹੀ ਬੇਲੀ ਲੇਬਰ ਨਹੀਂ ਖਾ ਜਾਣੇ, ਹਲੇ ਹੋਰ ਹੋਇਆ ਹੁਣ ਤੇ ਫੇਰ ਦੇਖਾਂਗੇ।
ਇੱਕ ਹੋਰ ਗੱਲ ਮੈਂ ਤੈਨੂੰ ਦੱਸਦਾ ਗੱਲ ਵੀ ਇੱਕ ਵਾਰੀ ਗੜਾਈ ਕਰਾ ਲਾਂਗੇ ਗਾਹਾਂ,
ਹਾਂ ਆਹ ਹੈਗੀ ਮਾਰ ਤੇਰੇ ਕੋਲ। ਹਾਂ
ਹਾਂ,
ਇੱਕ ਵਾਰੀ ਗਾਹਾਂ ਗੜਾਈ ਕਰਾ ਲਾਂਗੇ, ਉਹ ਵੀ ਕੋਹਲੀਆਂ ਦੇ ਕਰਾ ਲਵੇ
ਉਹ ਜ਼ਿਆਦਾ ਕੱਖ ਨਾ ਹੋ ਜਾਵੇ ਫਿਰ ਕਰ ਲਿਓ ਕਿਤੇ ਜ਼ਿਆਦਾ ਕੱਖ ਪਾਸੇ ਲੇਬਰ ਫਿਰ ਬੈਠੇ ਨਹੀਂ ਹੁੰਦੀ।
ਜ਼ਿਆਦਾ ਕੱਖ। ਆ ਦੇਖ ਸਪਰੇ ਮਾਰਤੀ ਇਸ ਵਿੱਚ ਕਿਹੜੀ ਹੈ ਯਾਰ, ਹਜੇ ਦਿਖਾਈ ਦੇ ਕਿਹੜਾ।
ਆਹੋ ਹੂੰ
ਇਹਦੇ 'ਚ ਤਾਂ ਹੈ ਨਹੀਂ ਕੱਖ, ਪਰ ਹੁਣ ਗੰਨਾ ਇਹ ਨਿਕਲਣ ਲੱਗ ਗਿਆ ਪੂਰਾ।
ਬਸ ਫਿਰ
ਪਾਣੀ ਕਾਹਦੇ ਕਲਾਈਏ ਇਹਨੂੰ?
ਆ ਵੀ ਨਿਕਲ ਆਈ ਆ ਵੀ ਨਿਕਲ
ਪਾਣੀ
ਪਾਣੀ ਦੀ ਗੱਲ ਲੋੜ ਆ
ਗੰਨਾ ਮੰਗਦਾ,
ਪੰਜ ਕੁ
ਲਾ ਵੀ ਦੇ ਕੱਪੇ ਕੱਪੇ ਪਾਣੀ ਕਿਹੜਾ ਉੱਪਰ ਜਾਣਾ।
ਉਹੀ ਕਿਹਾ ਵੀ ਸਾੜਾ ਸਾੜਾ ਜਿਹਾ ਮਾੜਾ ਮਾੜਾ ਲਾ ਦੀ, ਨਾਲੇ ਇਹਨੂੰ ਸਲਾਬ ਜੀ ਹੋ ਜੂਗੀ।
ਹਾਂ ਹਲਾ ਵੀ ਹੋ ਜਾਊਗਾ।
ਮੈਂ ਕਹਿੰਦਾ ਪੰਜ ਕੁ ਦਿਨ ਅਟਕ ਤੇ ਚਾਰ ਅਟਕ ਜੇ ਪੰਜ
ਨਾ ਪੰਜ ਚਾਰ ਦਿਨ ਤਾਂ ਅਟਕੇ ਜਾਣਾ ਹੁਣ, ਗੰਨਾ ਹੋਰ
ਆ
ਦਿਨ
ਨਿਕਲਿਆ ਆਵੇ।
ਗਨਾ ਤੇਰਾ ਪੂਰਾ ਜੰਮਿਆ ਇੱਧਰ ਨਹੀਂ ਹੈ।
ਇੱਧਰ ਵੀ ਜੰਮਿਆ ਆਉਣਾ ਸ਼ਾਹੀ ਤੈਨੂੰ ਲੱਗਦਾ,
ਆਹ ਉਹ ਵੀ ਦਿਖਦਾ
ਉਹ ਵੀ ਇੱਧਰ ਵੀ ਹੈਗਾ,
ਉਹ ਪੁੱਠੇ ਪਾਸੇ ਤੇ ਦਿਖਦਾ ਤੈਨੂੰ, ਕੋਲ ਖੜਿਆਂ ਨੂੰ ਨਹੀਂ ਦਿਖਦਾ। ਇੱਧਰ ਤੇ ਨਿਗਾਹ ਮਾਰੋ ਤੈਨੂੰ ਕਿੰਨਾ ਜੰਮਿਆ ਵਾ ਦੇਖ।
ਇੱਧਰ ਹੈਗਾ ਉਹ ਦੇਖ ਤੇਰੇ ਪਿੱਛੇ ਨੂੰ।
ਇੱਧਰ ਤੇ ਉੱਧਰ ਨੂੰ ਦਿਖਦਾ, ਉੱਧਰ ਤੇ ਇੱਧਰ ਨੂੰ ਦਿਖਦਾ, ਹੱਥ ਸੂਰਜ ਕਰਕੇ।
ਹੂੰ ਆ ਆ ਪਾਣੀ ਵਾਲੀ ਬੋਤਲ ਕਿਹਦੇ ਰੱਖੀ ਹੋਈ ਹੈ?
ਉਹ ਤਾਂ ਭਈਆ ਉਦਣ ਆਇਆ ਤਾਂ ਉਰੇ ਬੈਠਾ ਪੱਛੀਆਂ ਹੀ ਦੱਬਦਾ ਤਾ, ਉਹ ਲਿਆਇਆ ਤਾਂ ਗੈਲ।
ਹੂੰ ਹੂੰ
ਨਹੀਂ ਤੇ
ਆ ਗੰਨਾ ਤਾਂ ਨਿਕਲਿਆ ਆਉਣਾ ਸਾਰਾ ਹੀ, ਪੰਜ ਸੱਤ ਦਿਨ ਚ ਹੋਰ ਨਿਕਲਿਆ ਆਉਣਾ। ਇਹਨਾਂ ਲਾਈਨ ਐਨ ਦਿਖਦੀ ਹੈ ਸਿਰੇ ਤੱਕ।
ਹੋਰ ਜੇ ਤੂੰ ਪਾਣੀ ਨਹੀਂ ਲਾਉਂਗੇ ਪੰਜ ਚਾਰ ਦਿਨ ਵਿੱਚ ਗੰਨਾ ਸਾਰਾ ਹੀ ਨਿਕਲ ਆਉਣਾ।
ਨਾ ਗੰਨੇ ਪੇ ਕਿਹੜਾ ਕੋਈ ਦਬਾਅ ਪੈਣਾ, ਗੰਨੇ ਪੇ ਕੋਈ ਦਬਾਅ ਨਹੀਂ ਨਾ ਪੈਣਾ।
ਕਦ
ਜੇ ਗੋਭੀ ਸਰੋਂ ਹੁੰਦੀ ਤਾਂ ਦਬਾਅ ਮਾਤਾ
ਹਾਂ
ਹੂੰ ਹੂੰ ਇਹ ਫਿਰ ਗੰਨਾ ਜੇ ਪਾਣੀ ਲਾ ਦੇ ਸਾਰਾ ਹੋ ਜਾਂਦਾ, ਬੜਾ ਠੰਡਾ ਜਿਹਾ ਹੋ ਜਾਂਦਾ।
ਉਹਦਾ ਕਿ ਦਬਾਅ ਪੈ ਜਾਂਦਾ ਗੋਭੀ ਸਰੋਂ।
ਇਹ ਵੀ ਧੁੱਪ ਮੰਗਦਾ ਨਾ, ਗਰਮੀ ਮੰਗਦਾ।
ਹਾਂ ਮੈਂ ਕਹਿੰਦਾ ਪਾਣੀ ਨਾ ਲਾਈਏ।
ਹੁਣ ਪੰਜ ਦਿਨ ਨਾ ਲਾਈ
ਹਾਂ ਹਾਂ
ਹਜੇ ਪੰਜ ਚਾਰ ਦਿਨ ਕੱਢ ਲੈਣੇ ਆ।
ਹਾਂ, ਜਾਂ ਗੰਨਾ ਦਿਖਣ ਲੱਗ ਗਿਆ ਬਸ ਫਿਰ ਪਾਣੀ ਲਾ।
ਐਂ ਤੇਰਾ ਪੂਰਾ ਗੰਨਾ ਨਿਕਲ ਆਉਣਾ ਮੈਂ ਕਿਹਾ ਮੈਂ ਇਸ ਵਿੱਚ
ਹੂੰ ਹੂੰ
ਇਹ ਤਾਂ ਗੰਨਾ ਤਾਂ ਨਿਕਲਿਆ ਹੁਣ ਤਾਂ ਮੈਂ ਝਟਪਟ ਮਾਰਤੀ, ਉਹਨੇ ਮਾਰਤਾ ਥੋੜਾ ਜਿਹਾ।
ਆਹੋ ਨਾ ਫੇਰ ਵੀ ਨਿਕਲਿਆ ਗੰਨਾ।
ਉਹ ਤਾਂ ਨਿਕਲੇ ਹੁਣ ਆਏ ਆ ਵੀ ਉਹ ਇੱਕ ਵਾਰੀ ਸੁੱਕ ਕੇ ਤੁਰਨਾ ਨਾ ਫਿਰ ਉਹਨੇ।
ਹਾਂ ਹਾਂ
ਮੈਂ ਕੱਖ ਦੀ ਇੱਕ ਦਵਾਈ ਮਾਰਤੀ ਸੀ ਨਾ। ਆ ਇੱਧਰ ਜਿੱਥੇ ਘੱਟ ਮਿੱਟੀ ਆ ਥੋੜੀ ਜੀ ਪਈ।
ਪਾਣੀ ਬੇਸ਼ੱਕ ਦਸ ਦਿਨਾਂ ਲਾ ਕੋਈ ਗੱਲ ਨਹੀਂ ਦਾ। ਅਸੀਂ ਇੱਥੇ ਅੱਜ ਕੱਲ੍ਹ ਤਾਂ ਬਾਅਦ ਬੀਜਦੇ ਹੁੰਦੇ ਆ।
ਫਿਰ ਇੱਕ ਹੋਰ ਵੀ ਹੈ, ਜਿਨੀ ਦੇ ਤੇ ਪਾਣੀ ਨਹੀਂ ਲਾਉਣਾ ਕੱਖ ਨੇ ਵੀ ਨਹੀਂ ਜੰਮਣਾ।
ਹਾਂ ਕੱਖ ਨਹੀਂ ਜਮਾ।
ਹੂੰ ਜਿੱਦਾਂ ਦਾ ਪਾਣੀ ਲਾਉਣਾ ਫਿਰ ਕੱਖ ਨੇ ਵੀ ਜੰਮਣਾ।
ਹਾਂ
ਉਹ ਤਾਂ ਫਿਰ ਹੈ ਹੀ ਆ।
ਹੂੰ ਪਾਣੀ ਹਰ ਨਾਲ ਆਪਾਂ
ਕੋਲੀ ਵੀ ਘੁੰਮ ਸਕਦੀ ਵਿੱਚ।
ਕੋਹਲੀ ਤਾਂ ਘੁੰਮ ਜਾਣੀ, ਕੋਹਲੀ ਤਾਂ ਕੋਈ ਬੜੀ ਗੱਲ ਨਹੀਂ ਹੈਗੀ।
ਕੋਲੀ ਦਾ ਸੌਖਾ ਕੰਮ ਹੈ।
ਕੋਹਲੀ ਘੁਮਾ ਦੇਣੀ ਆਪਾਂ ਨੇ, ਪਾਣੀ ਦੇ ਬਾਅਦ ਘੁਮਾਵਾਂਗੇ। ਨਾਲੇ ਡੌਲਾਂ ਢਾਹ ਕੇ ਵਿੱਚ ਗੇਰ ਦੇਣੀ ਆ, ਗੱਬੇ ਵਾਲੀ ਡੌਲ ਛੱਡ ਦੇਣੀ, ਮਸਰੀ ਵਾਲੀ ਬਸ।
ਦੋ ਬੰਦੇ ਰੱਖ ਕੇ
ਮਾੜੀ ਮਾੜੀ ਡੌਲਾਂ ਵਿੱਚ ਨੂੰ ਗੇਰ ਦੇਣੀ, ਮਿੱਟੀ ਹੋਰ ਪੈ ਜੂਗੀ।
ਗੈਲ ਆਪ ਲੱਗ ਜਾਓ, ਦੋ ਬੰਦੇ ਰੱਖ ਕੇ ਦਿਹਾੜੀ ਤੇ ਮਾਰਨਾ ਸੀ ਕੱਢ ਕੇ।
ਹੂੰ
ਦੋ ਬੰਦੇ ਕਹਿੰਦੇ ਕੱਢੇ ਦੇਣਾ ਸਾ।
ਹਾਂ ਹਾਂ ਨਿਕਲੇ ਆਉਣਾ, ਸੋਲਾਂ ਤਾਂ ਲੈਣਾ ਏ
ਹੂੰ ਕਿਆ ਮੈਂ ਹੂੰ ਅੱਗੇ ਮੰਗ ਹੋਣੀ ਵੀ ਅੱਠ ਅੱਠ ਬੰਦੇ ਬੈਠੇ
ਉਹਦੇ ਪਰ ਹੈ ਸ਼ਾਹੀ। ਇਹਦੇ ਪਰ ਸਪਰੇਅ ਕਰੀ ਤੀ ਉਦਣ ਮੈਂ, ਤੇਰੀ ਲਸਣ ਪਰ ਵੀ ਕਰੀ ਤੀ, ਛੋਲਿਆਂ ਪਰ ਵੀ ਕਰੀ ਤੀ।
ਹੂੰ ਹੂੰ ਹਾਂ
ਲਸਣ ਨੂੰ ਤਾਂ ਕੱਖ ਮਾਰਤਾ ਸਾਰਾ ਹੀ।
ਹਾਂ
ਆਇਆ ਦੇਖ ਲੈ, ਛੱਡਿਆ ਨਹੀਂ ਕੱਖ ਜਮਾ ਵੀ ਵਿੱਚ।
ਹੂੰ
ਆਈ ਛੋਲਿਆਂ 'ਤੇ ਥੋੜਾ ਜਿਹਾ ਅਸਰ ਕਰ ਗਈ।
ਚਲੋ ਕਿੱਧਰ?
ਛੋਲੇ ਬਾੜੇ ਚ ਕਰ
ਬੰਦੇ ਕਰਦੇ ਇਕੱਠੇ ਜਿਹੇ
ਥੋੜੀ ਜਿਹਾ ਪੁੱਤ, ਥੋੜੀ ਜਿਹੀ ਜਗ੍ਹਾ ਤਾਂ ਗਰਾਈ ਵੀ ਹੋ ਜਾਂਦੀ ਹੈ ਬੰਦੇ ਦੀ।
ਛੋਲੇ ਇਕੱਠੇ ਜੇ ਉਹ ਹੋ ਤਾਂ ਜਾਣੀ ਸੀ। ਮੈਂ ਉਰੇ ਮਾਰ ਕੇ ਗਿਆ ਤਾਂ ਬਚ ਗਈ ਸੀ। ਮੈਂ ਕਿਹਾ ਚੱਲ ਉਹਦੇ ਪਰ ਵੀ ਮਾਰ ਦਿੰਦੇ ਆ।
ਇਹ ਥੋੜੇ ਹੈ ਹੀ ਇਹ ਹੁੰਦੀ ਆ ਗਈ ਹੈ।
ਲਸਣ ਦੀ ਆਈ ਵੀ ਆ ਹੁਣ ਜਿੱਕਣਾ ਇਹਦੇ ਚ ਕੱਖ ਜੰਮਿਆ ਤਾਂ ਸਭ ਮਾਰਤਾ ਵਿੱਚ, ਜਿੰਨਾ ਲਾਈਨਾਂ ਚ ਹੈਗਾ ਤਾਂ ਚੌੜੇ ਪੱਤੇ ਵਾਲਾ ਮਾਰ ਲਿਆ ਉਹਨੇ ਸਾਰਾ ਹੀ।
ਮੈਂ ਪਹਿਲਾਂ ਨਹੀਂ ਸੀ ਹੁੰਦੀ। ਚੌੜ ਪੱਤੇ ਵਾਲਾ
ਇਹ ਵੀ ਜੰਮਣ ਲੱਗ ਗਏ ਦੇਖ।
ਤਾਂ ਗੰਨਾ ਤਾਂ ਜੰਮਣਾ ਹੀ ਆ। ਦੇਖ ਗੰਨੇ ਦਾ ਅੱਜ ਮਹੀਨਾ ਹੋ ਗਿਆ। ਅੱਜ ਕਿੰਨੀ ਤਰੀਕ ਹੋ ਗਈ?
ਕਹਿੰਦਾ ਚਾ ਹੁਣ ਵੀ ਜਿਹੜਾ ਮੈਂ ਕਿਹਾ ਉਹ ਵੀ ਕਾਂ ਬੈ ਬੋਲ ਨੂੰ ਜੇ ਇੱਕ ਇੱਕ ਦੀ ਗਲੀ ਵਿੱਚ
ਅੱਜ ਤਾਂ ਹਲੇ ਸੌਰੀ
ਅੱਜ ਹੋ ਗਈ ਦੋ ਤਿੰਨ ਦਿਨ ਉੱਪਰ ਹੋ ਗਏ ਮਹੀਨੇ ਤੇ ਤੇਤੀ ਚੌਂਤੀ ਦਿਨ ਦਾ ਹੋ ਗਿਆ।
ਤਿੰਨ ਹੋ ਗਏ ਤਿੰਨ
ਹਾਂ ਨਾ, ਅੱਜ ਦੇ ਦਿਨੇ ਪਾਣੀ ਲਾਇਆ ਤਾਂ ਦੋ ਤਿੰਨ ਤਰੀਕ ਨੂੰ,
ਪਹਿਲੀ ਨੂੰ ਲਾਇਆ ਤਾਂ ਪਹਿਲੀ ਨੂੰ ਖਤਮ ਕਰਤਾ, ਦੋ ਨੂੰ ਲਾਇਆ ਤਾਂ
ਪਹਿਲੀ ਨੂੰ ਨਹੀਂ। ਮੇਰੇ ਕੋਲ ਹੈਗੀ ਫੋਟੋ, ਮੈਨੂੰ ਲੱਗਦੀ ਤਿੰਨ ਨੂੰ ਖਰੇ ਚਾਰ ਨੂੰ ਪਾਣੀ ਲਾਇਆ ਇਹਨੂੰ।
ਹੂੰ ਯਾਰ ਪਹਿਲੀ ਨੂੰ ਅਸੀਂ ਉਹ ਕਰਤਾ ਤਾ ਬੀਜਦਾ ਤਾਂ ਸਾਰਾ ਹੀ ਆਹ ਆਹ ਬੀਜਿਆ ਦੋ ਨੂੰ ਫਿਰ
ਹੂੰ ਹੂੰ
ਜਦ ਤੱਕ ਮੈਂ ਸੀ ਨਾ।
ਅਸੀਂ
ਗਰਮਾਇਸ਼ ਤਾਂ ਹੈਗੀ ਸੀ, ਫੇਰ ਵੀ ਲੇਟ ਹੋ ਗਿਆ ਤਾਂ ਥੋੜਾ ਜਿਹਾ।
ਹਾਂ
ਇਹ ਤਾਂ ਨਾ ਅਸਲ ਵਿੱਚ ਪੰਦਰਾਂ ਵੀਹ ਤਰੀਕ ਤੱਕ ਬੀਜ ਹੋ ਜਵੇ।
ਹਾਂ ਜਿਹੜਾ ਸਾਰਾ ਆ ਕਹਿੰਦਾ ਤੁਸੀਂ ਪਰ ਪਾਰ ਵੀ ਗਿਆ ਨਾ
ਲੈ ਇਹ ਪੰਜ ਦਿਨ ਪਹਿਲਾਂ ਬੀਜਿਆ ਇਹ ਤੇ।
ਪੰਜ ਦਿਨ
ਹਾਂ ਇਹ ਸਤਾਈ ਨੂੰ ਬੀਜਿਆ ਤਾਂ ਪਿਛਲੇ ਸਾਲ,
ਹੋਰ
ਇਹ ਕਹਿੰਦਾ ਪੂਰਾ ਨਿਕਲਿਆ।
ਤੇ ਇਹ ਵੀ ਨਿਕਲੇ ਹੋਣਾ ਹੁਣ
ਇਹ ਵੀ ਨਿਕਲਿਆ ਹੋਣਾ।
ਆ ਇਹ ਵੀ ਕਿਆ ਉਹ ਦਬਾਅ ਨਾ ਕੋਈ ਪੈਣਾ ਇੱਕ
ਕੀ ਪਰ ਇਹ ਨਿਕਲੇ ਹੋਣਾ ਹੁਣ ਜਿਹੜੇ ਯਾਰ ਚੱਲ ਪਿਆ ਦੇਖ ਸਿਰੇ ਤੇ ਸਿਰੇ ਤੱਕ ਲੈ ਦੇਖ।
ਇਹ ਵੀ ਆ ਦੇਖਾ ਲਾਈਨ ਐ ਦੇਖਣ ਲੱਗ ਗਈ ਪੂਰੀ, ਐ ਸਿਰੇ ਤੱਕ ਲਾਈਨ ਦਿਖਦੀ ਆ।
ਉਹੀ ਗੱਲ ਆ, ਦਬਾਅ ਦੀ ਗਾਣੀ ਹੋ ਯਾਰ।
ਇੱਕ ਹੋਰ ਹੈ ਜਾਂ ਹੈਗੀ ਧੁੱਪਾਂ।
ਜਿਹੜੀ ਆਪਣਾ ਗੋਭੀ ਸੋਹਣਾ ਲਾ ਦਿੰਦੇ ਉਹ ਸਹੀ ਘਰ ਦੀ ਕੰਮ ਹੈਗਾ।
ਗੋਭੀ ਸਰੋਂ ਦੱਬਦੀ ਆ।
ਹਾਂ ਮੈਂ ਕਹਿੰਦਾ ਕਹਿੰਦਾ ਹੁਣ ਆ ਵੀ ਹੋ ਸਕਦਾ ਜੀ ਹੁਣ ਬੀਜੇ
ਨਹੀਂ
ਹਾਂ ਖਾਲੀ ਛੱਡ ਦੇ, ਖਾਲੀ ਛੱਡਿਆ ਤਾਂ ਹੋ ਜਾਣਾ ਬਾਪੂ।
ਨਾ ਖਾਲੀ ਛੱਡਿਆ ਹੋਇਆ। ਹਾਂ
ਹੋਰ ਆਪਣਾ ਫਿਰ ਵੀ ਉਹ ਗੱਲ ਨਹੀਂ ਬਣਦੀ, ਜੰਮਦੇ ਹੀ ਗਾਹਾਂ ਸਾਲਾ।
ਨਹੀਂ ਨਹੀਂ ਉਹ ਜੰਮਣ ਨੂੰ ਇਹ ਆ ਨਾ, ਆਪੇ ਜੰਮੇ ਹੋਣਾ ਗਰਮੈਸ਼ ਲੈ ਕੇ।
ਹੁਣ ਬੀਜ ਦਾ ਆਪਣਾ ਕੰਮ ਨਿਬੜ ਜਾਂਦਾ ਬੀਜ
ਆਹੋ
ਤੈਂ ਕਿਹੜੇ ਚ ਬੀਜਣਾ?
ਸੇਵਾ ਕੋ
ਉਸੇ ਨਾਲੇ ਕਹਿੰਦਾ ਜਵੀ ਬੀਜੀ ਵੀ ਆ ਬੇਬੇ, ਜ਼ਰੂਰੀ ਕਾਲੀ
ਇਹ ਵੀ ਬੀਜੀ। ਹਾਂ ਨਾ ਮੈਂ ਵੈਸੇ ਗੱਲ ਕਰਦਾ ਹੂੰ ਵੀ ਅੱਜ ਕੱਲ੍ਹ ਵੀ ਕਿੰਨਾ ਹੋ ਸਕਦਾ ਜੀ ਵੀ।
ਆਹੋ
ਨਹੀਂ ਨਹੀਂ ਹੋਇਆ ਹੁੰਦਾ ਐ ਤਾਂ, ਪਰ ਜੇ ਇਹਨੂੰ ਦਮ ਵੀ ਦੇ ਲਵੇ, ਖਾਲੀ ਵੀ ਛੱਡ ਲਵੇ ਤਾਂ ਵੀ ਕੋਈ ਨਹੀਂ।
ਬਾਅਦ ਚ ਸਮਝਦੇ ਸਾਨੂੰ ਮੈਂ ਕਹਿ ਕਰਦੇ ਸਾਨੂੰ ਮੈਂ ਛੱਡ ਦੇ।
ਹੁਣ ਰੇਰੂ ਦੱਸ ਇਹ ਚ ਕਿਆ ਪਾਈਏ, ਤੂੰ ਤਾਂ
ਨਾ ਇਹ ਨਹੀਂ ਚੱਲ ਆਉਣਾ
ਤੂੰ ਸਕੀਮੀ ਆ ਉਹਦੇ ਵਾਲਾ।
ਅੱਛਾ ਪੱਤਿਆਂ ਨੂੰ ਤਾਂ ਇਹਨੂੰ ਵੀ ਅਸਰ ਕਰਿਆ ਹੈ ਮਾੜਾ ਮਾੜਾ ਦੇਖ ਇਹਦੇ ਨੂੰ ਲਸਣ ਦਿਆਂ ਨੂੰ।
ਅਸਰ ਤਾਂ ਕਰਦੀ ਉਹ ਦਵਾਈਆਂ ਐ ਤਾਂ।
ਲੋ ਹੁਣ ਤੱਕ ਹੋਇਆ ਚੱਲ ਪਿਆ ਹੁਣ ਤਾਂ।
ਹੂੰ
ਉਹ ਭਾਈ ਕਿਹੜਾ ਰੇ ਪਾਈਏ ਲਸਣ ਚ?
ਇਹ
ਤੇ ਹੁਣ ਯੂਰੀਆ ਜਾਰੀ ਚੱਲੂਗਾ ਉਹ।
ਯੂਰੀਆ ਤਾਂ ਕਹਿੰਦੇ ਘੱਟ ਪਾਓ, ਸੁਪਰ ਪਾਓ ਜ਼ਿਆਦਾ।
ਸੁਪਰ ਪਾ ਲਾ, ਡਾਇਆ ਪਾ ਲਾ।
ਹੈ ਬਈ ਹੈ ਬਈ, ਇਹ ਤੁਹਾਨੂੰ ਪਤਾ, ਹੁਣ ਸਾਨੂੰ ਨਹੀਂ ਦੇ ਬਾਰੇ ਪਤਾ।
ਨਾ ਇਹ ਤਾਂ ਡਾਇਆ ਰੂਈ ਪਾਈ ਜਾਂਦੇ ਤਾਂ ਕਦੇ ਯੂਰੀਆ ਕਦੇ ਡਾਇਆ।
ਹੂੰ ਮੈਂ ਕਿਹਾ ਜਿਹੜਾ ਦੇਖੋ ਸਿੱਟ ਗਿਆ ਕਰਦੇ ਤੇ।
ਹੂੰ।
ਨਾ ਪਾ ਦਿੰਦਾ ਯੂਰੀਆ ਪਾ ਦਿੰਦਾ, ਥੋੜਾ ਜਿਹਾ ਡਾਇਆ ਪਾ ਦਿੰਦਾ, ਫਿਰ ਪਾਣੀ ਲਾਉਂਗੇ ਉਹ ਤੇ ਬਾਅਦ।
ਹਾਂ,
ਇੱਕ ਫਾਇਦਾ ਏ, ਅੱਟ ਗੱਲ ਗਿੱਲ ਦੇਖੀ ਲੈ, ਉੱਕਣੇ ਗਿੱਲ ਪਈ ਆ ਲੈ।
ਆਹ ਗੱਲ ਕੋਲੇ ਪਈ ਆ।
ਇਹ ਵੀ ਕੱਖ ਨਹੀਂ ਜੰਮਿਆ ਜਮੀ।
ਜਿਹੜਾ ਜੰਮਿਆ ਉਹ ਮਾੜੀ ਮੋਟੀ ਸਪਰੇਅ ਮਾਰਤੀ ਹੁਣ। ਪਰ ਉਹ ਇੱਕ ਗੱਲ, ਅੱਟ ਦੀ ਗਿੱਲ ਬਹੁਤ ਰਹਿੰਦੀ ਆ।
ਇਹ ਤਾਂ ਤੈਨੂੰ ਗਰਾਈ ਕਰਨ ਦੀ ਲੋੜ ਨਹੀਂ ਪੈਣੀ ਜੀ।
ਮੈਂ ਕਰਨੀ ਉਹ ਨਹੀਂ ਕੜਾਈ, ਇਹ ਤਾਂ ਹੁਣ ਮੈਂ ਛੇੜਨਾ ਹੀ ਨਹੀਂ। ਤਾਂ ਜਨਵਰੀ ਫਰਵਰੀ ਚ ਜਾ ਕੇ ਮੇਰੀ ਸਲਾਹ ਬਣਦੀ ਵੀ ਜੇ ਲੋੜ ਪਈ ਚੱਕ ਕੇ ਇੱਕ ਕੜਾਈ ਕਰਾ ਦੂੰਗਾ ਬਸ।
ਇਹ ਚੱਕੀ ਹੋਊਗੀ।
ਫਿਰ ਚੱਕ ਹੀ ਹੋਣੀ ਆ, ਫਿਰ ਪੱਟਣਾ ਵੀ ਆ ਬਾਅਦ ਚ, ਜੇ ਪਰਾਲੀ ਨਾ ਗਲੀ ਜਾੜਨਾ ਤਾਂ ਹੈ ਹੀ ਨਹੀਂ ਨੇ।
ਨਹੀਂ ਗਲ ਵੀ ਜਾਂਦੀ ਹੋਈ, ਮੀਂਹ ਮੂੰਹ ਪੈ ਜਾਂਦੇ ਗਾਂ ਜਾ ਕੇ। ਹੁਣ ਮੀਂਹ ਪਿਆ ਹੈਗਾ, ਮੀਂਹ ਨੇ ਦਬਾ ਦੇਣੀ ਹੈ।
ਹੂੰ, ਦਵੀ ਵੀ ਤਾਂ ਹੈਗੀ ਆ, ਇਹਦਾ ਪਾਣੀ ਗੱਲ ਵੀ, ਪਰ ਉਨੀ ਨਹੀਂ ਨਾ ਦਬੀ ਹਲੇ।
ਉਹ ਉਸ ਨੇ ਇਹਨੇ ਉਸ ਇਹ ਦੇਣਾ ਬੁੱਧੀ ਹੋ ਜਾਣਾ ਫਿਰ।
ਹੂੰ, ਚੱਲ ਪਿਛਲੇ ਸਾਲ ਤਾਂ ਗੱਠੇ ਗਲੇ ਗਏ ਤੇ ਲਸਣ ਦੇਖਦੇ ਐਤਕੀ।
ਚੱਲ ਜੇ ਉਹ ਇਹਦਾ ਕੁਛ ਨਹੀਂ ਕਹਿੰਦੀ ਪਰਾਲੀ, ਜੇ ਚੱਕਣੀ ਵੀ ਹੋਈ ਤਾਂ ਵੀ ਕੋਈ ਨਹੀਂ, ਇੱਥੇ ਬਾਹਰ ਛੱਡ ਦਾਂਗੇ।
ਮੈਂ ਪਰਾਲੀ ਦਾ ਬਾਹਰ ਸੈੱਟ ਹੋ ਜੂ, ਇੱਧਰ ਤੇ ਲੈਣਾ ਵਧੀਆ ਦਿਖਦੀਆਂ।
ਇਹ ਦੇਖਦੇ
ਹਾਂ,
ਇਹ ਲਾਇਆ ਹੋ ਕੇਰਿਆ ਹੋਇਆ।
ਕੇਰਿਆ ਵਾ ਲਾਉਣੇ ਵਾਲਾ ਪੰਗਾ ਤਾਂ ਫਿਰ ਬਹੁਤ ਦਿਹਾੜੀਆਂ ਲੱਗਣੀਆਂ ਦੀਆਂ।
ਕੀ
ਹਾਂ ਹਾਂ
ਕੇਰੇ ਦਿੱਤਾ ਆਪਣਾ, ਬਾਕੀ ਲੋਟ ਆਈ ਦੀ ਗੱਲ ਆ।
ਹਾਂ ਹਾਂ ਲੋਕਾਂ ਦੀ ਕਰੇਲੇ ਮਗਾ
ਕਿ ਭਾਈ ਦੁੱਧ ਕਰੇਲੇ
ਕਰੇਲੇ
ਲਿਆਣੇ ਲੈ ਲੈ, ਤੂੰ ਤੇਰੇ ਚੋਂ ਬਣ ਜਾਣੇ ਆ।
ਨਾ ਨਾ ਨਹੀਂ, ਮੇਰੇ ਉੱਪਰ ਇਕੱਲੇ ਦੇ ਕਿਸੇ ਨੇ ਨਹੀਂ ਬਣਨਾ।
ਲੈ ਐ ਦੇਖਾ ਕਹੇ ਜੇ ਪਈ ਕਿ ਲੈ
ਹਾਂ, ਵਧੀਆ ਨੇ।
ਹੁਣ ਦੇਣ ਲੱਗਿਆ, ਗਰਮੀਆਂ ਦੇ ਟਾਈਮ ਆਪਣੇ ਲੁਕੋ ਕੇ ਖਾਈ ਗਿਆ ਆਪ।
ਲੈ ਆਇਆ ਤਾਂ ਹੈ ਨਹੀਂ ਤੂੰ।
ਇੱਥੇ ਆ ਇੱਥੇ ਲੱਗੇ ਹੋਏ ਆ।
ਚੱਲ ਫਿਰ ਚੱਲੀਏ।
ਚਲ।
ਭੁੱਲ ਕੇ ਮਾਰੇ ਕਰ।
ਲਾ ਬਈ, ਐਮਐਲਏ ਸਾਹਿਬ ਨੇ ਵੀ ਸਾਡੇ ਛੋਲੇ ਲਾਤੇ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਆ। ਆਈ ਦੀ ਗੱਲ ਵਧੀਆ ਗੱਲ ਆ, ਚੱਲ ਘਰ ਦੇ ਚਾਹੀਦੇ ਆ ਖਾਣ ਨੂੰ।
ਹੋਰ ਮੈਂ ਕਿਹਾ ਦੇਖੀਏ ਤਜਰਬਾ।
ਭੋਲੂ ਬਾਈ ਨੇ ਮਸਰੀ ਲਾਤੀ ਅੱਜ।
ਆਹੀ ਮਸਰੀ ਦਾ ਹਾਲੇ ਹੈਗਾ ਟਾਈਮ ਮਸਰੀ ਦਾ।
ਮਸਰੀ ਦਾ ਤਾਂ ਹੈਗਾ।
ਹੂੰ।
ਮੈਂ ਬਾੜੇ 'ਚ ਦੇਖਦਾ, ਜੇ ਤਾਂ ਮੇਰੇ ਛੋਲੇ ਠੀਕ ਰਹਿ ਗਏ ਤਾਂ ਠੀਕ ਆ, ਨਹੀਂ ਫੇ ਪਿਆਜ਼ ਲਾ ਦੇਣਾ।
ਨਾ ਰਹਿ ਜਾਣੇ। ਹਾਂ,
ਤੇ ਹੈਂ।
ਹਾਂ, ਫੇ ਉਹ ਕਰੀਏ ਕਿ ਸਪਰੇਅ ਵੱਜ ਗਈ ਉਦਣ। ਹੈ ਤਾਂ ਠੀਕ ਆ ਥੋੜੇ।
ਪਿਆਜ ਇੱਥੇ ਕੰਮ ਹੋ ਜੂਗੇ।
ਹਾਂ ਹਾਂ ਹਾਂ, ਇੱਥੇ ਕਹਿੰਦੇ ਇੱਧਰ ਬਥੇਰੀ ਧੁੱਪਾਂ ਏ।
ਇੱਥੇ ਕਿਆ ਕਹਿੰਦੇ?
ਹਾਂ, ਇਹ ਤਾਂ ਹੈ।
ਊਂ ਬਾਜੇ ਜੇ ਕਰਤੇ ਥੋੜੇ ਜਿਹੇ ਸਪਰੇਅ ਨੇ।
ਹੂੰ। ਬਾਕੀ ਪਿਆਜ਼ ਦੇਖਦਾ ਜਿੰਨੇ ਲਾ ਕੇ ਉਹ ਲਾ ਦੂੰਗੇ ਕੋਲ।
ਕੱਲ ਨੂੰ ਪਾਣੀ ਤਾਂ ਲਾ ਦੇ ਇਹਨੂੰ, ਸੁੱਕਾ ਪਿਆ ਉਹ ਪਰਾਂ ਠੀਕ ਆ, ਪਰਾਂ ਪਰਾਲੀ ਬਾਅਦ ਚ ਚੱਕੀ ਕਿ ਪਾਣੀ ਭੋਲੂ ਦਾ ਆ ਗਿਆ ਤਾਂ ਉਦਣ
ਇਹਨੇ ਗਿੱਲਾ ਜਾ
ਮੇਰਾ ਪਾਣੀ ਆ ਗਿਆ ਤਾਂ ਗੱਲਾਂ ਦਾ ਉਹਦਾ ਜਿਹੜਾ ਹੀ ਦਿਖ।
ਇਹਨੇ ਗਿੱਲਾ ਕਰਤਾ ਤਾਂ ਉਦਣ। ਹੂੰ, ਪਾਣੀ ਲਾ ਇਹਨੂੰ।
ਪਾਣੀ ਲਾਉਣਾ ਨਾ। ਹੂੰ, ਮੈਂ ਤਾਂ ਤਾਂ ਹੀ ਆਇਆ, ਮੈਂ ਕਿਹਾ ਕਿਤੇ ਪਾਣੀ ਨੁਕਸਾਨ ਨਾ ਕਰੇ।
ਲੈ ਇੰਨਾ ਵੀ ਨਹੀਂ, ਜਦ ਲੋੜ ਹੈ ਜਾਤਾ ਲਾਉਣਾ ਹੀ ਆ।
ਹੂੰ।
ਲਾਉਣਾ ਮੈਂ ਵੀ ਕਣਕ ਨੂੰ।
ਨਾ ਲਾਉਣਾ।
ਕਣਕ ਚ ਕਿੰਨੇ ਦਿਨ ਦੀ ਹੋ ਗਈ ਉਹ?
ਬਾਹਰ ਨੂੰ ਇੱਕੀ ਦਿਨ ਦੀ ਹੋ ਜਾਣੀ।
ਮੇਰੇ ਜੰਮੀ ਨੇ ਯਾਰ, ਕਈ ਦਿਨ ਹੋ ਗਏ ਕਣਕ ਨੂੰ।
ਹੁਣ ਤਾਂ ਦਸ ਦਿਨ ਲੈ ਲੈਣੇ, ਮੇਰੇ ਅੱਠ ਨੌ ਦਿਨ ਬਾਅਦ ਨਿਕਲੀ ਆ। ਆਹਾ
ਮੇਰੇ ਵੀ ਸੱਤ ਅੱਠ ਦਿਨ ਤਾਂ ਹੋਏ ਗਏ ਹੁਣ।
ਤੇ ਬੀਜ ਜਾ ਕੇ ਨਹੀਂ ਸੱਤ
ਉਦੋਂ ਮੈਂ ਕਿਹਾ ਚੌਵੀ ਤਰੀਕ ਨੂੰ ਬੀਜੀ ਮੈਂ ਸ਼ਾਇਦ।
ਇਹ ਤਾਂ ਬ- ਕਾਫੀ ਦਿਨ ਹੋ ਗਏ ਜੇ ਚੌਵੀ ਨੂੰ ਬੀਜੀ ਆ।
ਹਾਂ, ਮੈਂ ਕਿਹਾ ਚੌਵੀ ਨੂੰ ਬੀਜੀ।
ਦਾਣਾ ਕੱਢ ਕੇ ਦੇਖ ਲੈ ਵੀ ਸਹੀ ਵੀ ਆ।
ਦਾਣਾ ਤਾਂ ਹੁਣ ਮੈਂ ਉਹ ਦੂਆ ਉਹ ਤਾਂ।
ਪਾਣੀ ਲਾਉਂਦਾ ਤਾ ਮੈਂ ਉਦੋਂ, ਮੈਂ ਕਹਿੰਦਾ ਜਦੋਂ ਇਹਨੇ ਬੀਜੀ ਨਾ ਪਾਣੀ ਤਾਂ ਬ- ਪਹਿਲਾਂ ਲਾਤਾ ਤਾ।
ਹੂੰ।
ਪਾਣੀ ਤਾਂ ਪਹਿਲਾਂ ਲਾਤਾ ਤਾ, ਹੁਣ ਯਾਦ ਨਹੀਂ ਉਦਣ।
ਪਹਿਲਾਂ ਪੰਜ ਛੇ ਦਿਨ ਹੋਏ ਮੈਨੂੰ ਪਾਣੀ ਲਾਏ ਨੂੰ।
ਕਿਹਨੂੰ ਕਹਾਂ ਨੂੰ ਯਾਰ, ਤੈਂ ਪਾਣੀ ਉਦਣ ਲਾਇਆ ਜਿੱਦਣ ਜੇ ਮੇਰੀ ਕਣਕ ਦੋ ਤਿੰਨ ਦਿਨ ਦੀ ਤੀ, ਚਾਰ ਦਿਨ ਦੀ ਉਹ।
ਪੱਚੀ ਛੱਬੀ ਤਰੀਕ ਨੂੰ ਲਾਇਆ ਮੇਰਾ ਖਿਆਲ।
ਹਾਂ, ਆਹੀ ਆ।
ਆਪ ਤਾਂ ਹੋਇਆ ਪਾਣੀ ਲਾਏ ਨੂੰ ਇੰਨਾ ਕੁ ਲੱਗ ਗਿਆ
ਹੈਂ, ਜਿਹੜਾ ਹੁਣ ਗੜਾਈ ਵਧੀਆ ਬਣ ਜੂਗੀ ਹਨਾ।
ਹੂੰ ਹੂੰ ਬਣ ਗਏ ਵਧੀਆ।
ਹਾਂ
ਉਹ ਬਹੁਤ ਹੋਏ ਆਉਂਦੇ ਇਹਦਾ ਬਿਸਵਾ ਦੋ ਬਿਸਵੇ ਵੀ ਹੋਵੇ ਨਾ ਜਿੰਨੇ ਕਿ ਤੇਰੇ ਆਹ ਏ ਮੁੱਕਦੇ ਨਹੀਂ।
ਹਾਂ, ਖਾਣੇ ਜੋਗੇ ਤਾਂ ਹੋ ਜੂਗੇ।
ਪੰਜ ਕਿਲੋ ਛੇ ਕਿਲੋ ਦੀ ਐਵਰੇਜ ਬਿਸਵੇ ਦੀ ਆ ਜਾਂਦੀ ਆ, ਬਾਰਾਂ ਕਿਲੋ ਹੋ ਗਏ ਤੇ ਤੇ ਮੁੱਕਣੇ ਨਹੀਂ ਦੋ ਬਿਸਵੇ ਚੋਂ।
ਹਾਂ,
ਹੂੰ
ਉਹਤੇ ਬਾਅਦ ਇਹਦੇ ਚ ਮੂੰਗੀ ਲੱਗ ਜਾਣੀ।
ਹਾਂ, ਹੁਣ ਤਾਂ ਨਹੀਂ ਟਾਈਮ ਛੋਲਿਆਂ ਦਾ।
ਟਾਈਮ ਨੂੰ ਕਿ ਵੀਹ ਦੇ ਲੇਟ ਹੋ ਜੂ ਤਾਂ ਕਿ ਉੱਥੇ ਗਿਆ
ਹੋ ਜਾਣੇ ਹੁਣ ਵੀ।
ਪਰਾਂ ਲਾ ਦੇਣਾ ਨਹੀਂ, ਜਿੱਥੇ ਗੱਠੇ ਲਾਉਣੇ ਉੱਥੇ ਲਾ ਦੇਣਾ।
ਹੋਏ ਜਾਣੇ। ਲਾ ਦੇ ਥੋੜੀ ਜਿਹੀ ਚਲਾ ਲਾ, ਸਾਰੇ ਚ ਨਾਲ ਲਾ, ਬਿਸਵਾ ਲਾ ਲਾ, ਦੋ ਬਿਸਵੇ। ਇਹਨੂੰ ਕਿਹਾ ਇਹ ਤਾਂ ਹੋਏ ਆਉਣੇ
ਹਾਂ,
ਲੇਟ। ਮਸਰੀ ਨੂੰ ਕਹਿੰਦੇ ਸਮਾਂ ਲੇਟ ਬੀਜੋ ਜਿਹੜਾ ਤੈਂ ਬੀਜੀ ਆ, ਫਿਰ ਮੱਲਦੀ ਨਹੀਂ ਹੈਗੀ, ਨਹੀਂ ਵੀ ਜ਼ਿਆਦਾ ਤਕੜੀ ਹੋ ਜਾਂਦੀ ਆ।
ਹੂੰ ਹੂੰ
ਅਸਲ ਤੇ ਸਾਰੀ ਉਹਦੇ ਗੱਲ ਕਰੀ ਟਰੇ ਦੀ ਗੱਲ।
ਮੈਂ ਤਾਂ ਡਰਿੱਲ ਗਲੇ ਬੀਜੀ ਤੀ,
ਮੈਂ ਆ ਦੂਈ ਗੱਲ ਵੀ ਬੀਜ ਜਾਂਦੀ ਹੈ ਕਣਕ ਵਾਲੀ ਗੱਲ।
ਉਹ ਤੈਂ ਉਹ ਕਿਤੇ ਕੀਲਾ ਬੀਜਣਾ ਜਿਹੜੀ ਕਣਕ ਵਾਲੀ ਗੱਲ ਆ। ਹਾਂ,
ਡਾਇਆ ਡੂਇਆ ਪਾ ਪਾ ਦੇਵੇ ਐਂ ਤਾਂ।
ਇਹ ਦੂਆ ਦੂਆ
ਜਿੰਨਾ ਮਰਜ਼ੀ ਪਾ ਲਾ ਰੇਹ ਤਾਂ
ਇਹਦਾ ਬੋਝੀ ਦਾ ਬੋਝੀ ਦਾ
ਹੈ
ਆ ਉਹਨਾਂ ਦਾ ਨੀ ਪੰਡਤ ਦਾ
ਜੱਗਾ ਹੀ ਆ।
ਟਰੈਕਟਰ ਲਈ ਜਾਂਦਾ ਜਾਉਂਦੀ ਆ।
ਕਣਕ ਬੀਜ ਕੇ ਆਇਆ ਹੋਣਾ ਕਿਤੇ।
ਕਿਹੜਾ ਟਰੈਕਟਰ ਬਵੰਜਾ ਦਾ ਸੀ?
ਇਹ ਨਾ ਨਾ ਚੁਰੰਜਾ ਜ਼ੀਰੋ ਪੰਜ ਆ ਇਹ, ਇਹ ਬੜਾ ਇਹ।
ਅੱਛਾ ਜੀ ਜ਼ੀਰੋ। ਹਾਂ,
ਹੂੰ ਚੁਰੰਜਾ ਜ਼ੀਰੋ ਪੰਜ ਆ
ਆ ਫੋਨ ਕਿਹਦਾ ਵੱਜਦਾ?
ਮੇਰੇ ਆਈ ਆ
ਹਾਂ,
ਚੁਰੰਜਾ ਜ਼ੀਰੋ ਪੰਜ।
ਇੱਥੇ ਗੱਠੇ ਲਾਉਣੇ ਹੋਣੇ ਨੇ ਯਾਰ,
ਕਹਿੰਦਾ ਪਿਆਜ਼ ਲਾਉਣਾ, ਤੂੰ ਵੀ ਲੈ ਸਾਨੂੰ ਪਾਣੀ ਲਾ ਦੇ ਤੀਆ।
ਲਾਉਣਾ ਪੈਣਾ ਪਾਣੀ, ਉਹ ਉਹ ਮਰਾਉਂਦਾ।
ਇੱਥੇ ਹੀ ਪਿਆਜ਼ ਲਾ ਦੇਣੇ ਥੋੜੀ ਵਿਚਾਲੇ ਖਾਲੀ।
ਕੱਲ ਫਿਰ ਪਾਣੀ ਲਾ ਕੇ ਗੜਾਈ ਕਰਨੀ ਪੈਣੀ ਸਾਲੀ। ਕੱਖ ਦਾ
ਗੁੱਡ ਗੁੱਡ ਕੇ ਤਾਂ ਵਾਜਾ ਕਰਤਾ ਉਹ,
ਹਾਂ,
ਪਹਿਲੇ ਹੀ ਹੈ, ਜੇ ਪਹਿਲੇ ਹੀ ਗੜਾਈਆਂ ਕਰੀ ਜਾ ਕੱਖ ਨਹੀਂ ਹੁੰਦਾ।
ਗੁੱਡ ਗੁੱਡ ਕੇ ਵਾਜਾ ਨਹੀਂ ਕਰਤਾ।
ਐਵੇਂ ਨਹੀਂ ਲੱਗਦਾ। ਦੋ ਦਿਨ ਗੁੜਦੀ ਦਾ ਦੋ ਕਿਆਰੇ ਘੰਟਾ ਕੁ ਲਾਉਣਾ ਵਾ ਇੱਕ ਕਿਆਰੇ।
ਲੈ ਜਦ ਇਹਦਾ ਗੁੱਡਣਾ ਬਹਿ ਜਾਂਦਾ। ਹੁਣ ਵੀਰ ਨੂੰ ਵੀ ਗੁੱਡਣਾ ਪੈਣਾ ਤੇਰੀ ਰੀਸ ਨੂੰ।
ਹੋਰ
ਮੇਰੇ ਤਾਂ ਸਾਫ ਦੇਖ ਤਾਂ ਸਹੀ, ਸ਼ੀਸ਼ੇ ਵਾਂਗੂ ਦਾ ਸਾਫ ਰੱਖਿਆ ਹੋਇਆ ਮੈਂ।
ਚਾ ਕੋਈ ਨਹੀਂ,
ਇਹਦਾ ਲਸਣ ਤਕੜਾ,
ਹੁਣ ਇਹਦਾ ਕੱਖ ਨੇ ਢਾ ਲਿਆ, ਗੜਾਈ ਮੰਗਦਾ।
ਕੀ ਮੇਰੇ ਤਾਂ
ਹਾਂ
ਬੈਠ ਕੇ ਚੰਗੀ ਤਰ੍ਹਾਂ ਖੁਰਪੀ ਨਾਲ ਗੁੱਡੇ ਤਾਂ ਆਏ
ਕਰ ਦੇਣੀ ਹੋਣਾ।
ਹਾਂ, ਖੁਰਪੀ ਦਾ ਗੁੱਡ ਹੋਣਾ ਇੱਕ ਵਾਰੀ ਬੈਠ ਕੇ।
ਚੰਗੀ ਤਰ੍ਹਾਂ ਐਨ।
ਪਹਿਲਾਂ ਤਾਂ ਇਹਦੇ ਲਈ ਕਰੂੰਗਾ,
ਨਹੀਂ ਨਹੀਂ, ਇਹਦੇ ਨਾਲ ਕਰ ਲੈ, ਇਹਦੇ ਨਾਲ ਕਰਨੀ ਨਹੀਂ। ਖੁਰਪੀ ਗੱਲ ਇੱਕ ਕੜਾਈ ਕਰਾ ਦੇ,
ਨਾਲੇ ਸਵਾਦ ਹੀ ਰਲ ਜੂਗੀ।
ਜਰਨੈਲ ਹੈਗੇ ਇਹਦਾ।
ਇੱਕ ਕੜਾਈ ਕਰਦੇ ਮੁੜ ਕੇ ਨਹੀਂ ਤੇਰਾ ਇਹਨੇ ਹੋਣਾ, ਫੇਰ ਗਾਹਾਂ ਨਹੀਂ ਸਿਆਣ ਦਾ।
ਮੈਂ ਤਾਂ ਆਪ ਨਹੀਂ ਬੈਠ ਹੁੰਦਾ।
ਚੱਲ ਠੀਕ ਆ।
ਕਣਕ ਦਾ ਵੀ ਬਹੁਤ ਰੋਲੇ ਵਾਂਗੂ ਉੱਪਰ ਨੂੰ ਜਾਂਦੀ ਹੈ।
ਅਸੀਂ ਗੁੜ ਦੇਣੀ ਅਸੀਂ ਦਾਣਾ
ਕਿਆ ਪਤਾ ਕਿਆ ਕਿਆ ਸਮਾਨ ਪਾਇਆ ਤੈਂ। ਉਹ ਵੀਰ ਕਹਿੰਦਾ ਕਣਕ ਬਰੋਲੇ ਵਾਂਗੂ ਜਾਂਦੀ ਆ। ਹਾਂ,
ਕਹਿੰਦਾ ਵੀ ਤਾਂ ਤੇਰੀ ਨਵੀਂ ਰਾਏ ਦੇ ਪਾਸੇ ਲੱਗ
ਪਰ ਤੇਰੀ ਰੀ ਥੋੜੋ ਹੋਣੀ ਆ, ਰੀਜੈਂਟ ਥੋੜੋ ਪੈਣੀ ਸਾਤੇ ਕਣਕ 'ਚ।
ਮੈਂ ਤਾਂ ਪਾਈ ਉਹਨੇ ਰੀ ਐ।
ਤੈਂ ਥੋੜੋ ਵੀਰ ਨੇ ਵੀਰ ਨੇ ਵੀਰ ਨੇ।
ਹਾਂ, ਆਹ ਉਹਨੇ ਪਾਈ, ਮੈਂ ਤਾਂ ਕੋਈ ਪਾਇਆ ਨਹੀਂ ਹੈਗਾ ਯਾਰ।
ਠੀਕ ਆ, ਵਧੀਆ।
ਇੰਨੀ ਵਧੀਆ ਚਾਹੀਦੀ ਨਹੀਂ ਸੀ, ਜ਼ਿਆਦਾ ਵੱਧਦੀ ਆ।
ਜ਼ਿਆਦਾ ਵੱਧਦੀ ਆ।
ਹਾਂ, ਇਹਦਾ ਕੱਲ ਨੂੰ ਬੈਣਾ ਨੇ ਆਉਣ ਲੱਗ ਜਾਣਾ ਉਰੇ।
ਬਹਿਣਾ ਆਈਆਂ ਵੀ ਆ, ਉਹ ਖੱਤੀ ਜਾਈਆਂ ਵੀ ਜਵੀ ਖਾਧੀ ਵੀ ਆ।
ਹਾਂ, ਮੇਰੀ ਵੀ ਜਵੀ ਖਾਧੀ ਹੋਈ ਆ।
ਹਾਂ, ਉਹ ਜਵੀ ਖਾਧੀ ਵੀ ਗੱਲ ਖੱਤੀ 'ਚ ਮੈਂ ਦੇਖਿਆ ਉੱਥੇ, ਮੈਂ ਵੀ ਦੇਖਾਂ ਵੀ ਕਿਆ ਚੀਜ਼ ਆ।
ਹੂੰ,
ਫਿਰ ਜਦ ਦੇਖਿਆ ਗੋਹਾ ਮਿੰਗਣਾ ਜੀਆਂ, ਮੈਂ ਕਿਹਾ ਵੀ ਬਹਿਣਾ ਹੈ।
ਉਰੇ ਵੀ ਉਹਨਾਂ ਨੇ ਆਉਣ ਲੱਗ ਜਾਣਾ।
ਕਣਕ ਨੂੰ ਘੱਟ ਖਾਂਦੀਆਂ, ਜਵੀ ਨੂੰ ਜ਼ਿਆਦਾ ਖਾਂਦੀਆਂ।
ਹਾਂ, ਕਣਕ ਨੂੰ ਵੀ ਪਾਰ ਪਰਾਰ ਜੇ ਮੈਂ
ਫਿਰ ਹੁਣ ਜਦ ਜਵੀ ਮੁੱਕ ਜਾਣੀ, ਫਿਰ ਤਾਂ ਕਣਕ ਪਰੇ ਆਉਣਾ ਉਹਨਾਂ ਨੇ, ਫਿਰ ਤਾਂ ਵਾਢਾ ਲਾਉਣਾ ਹੀ ਲਾਉਣਾ ਕਾਸੀ ਪਰ।
ਹਾਂ, ਵਾਢਾ ਲਾ ਦਿੰਦੀ ਆ। ਹੂੰ,
ਚੱਲ ਵਧੀਆ, ਠੀਕ ਆ, ਸੋਹਣੀ ਖੜੀ ਆ।
ਵਧੀਆ ਕਣਕ, ਮਸ਼ੀਨ ਵੀ ਵਧੀਆ ਹੋਇਆ ਤੇਰਾ।
ਹੂੰ ਹੂੰ ਚਲੋ ਠੀਕ ਆ ਜੀ।